ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਆਧ ਵਾਲਿਓ, ਸੁਨੇਹਾ ਹੀ ਦੇਣ ਆਇਆ। ਸੁਨੇਹਾ ਇੱਕੋ ਹੀ ਹੈ ਕਿ ਇਹ ਖੇਡਾਂ, ਇਹ ਮੇਲੇ, ਰੌਣਕਾਂ ਤਾਂ ਹੀ ਲੱਗਣਗੀਆਂ ਜੇ ਅਸੀਂ ਆਪਣੀ ਧਰਤੀ, ਆਪਣੀ ਜ਼ਮੀਨਾਂ ਸਾਂਭਾਂਗੇ। ਆ ਹੁਣੇ ਇੱਕ ਤੁਹਾਡੇ ਪਿੰਡ ਦਾ ਨੌਜਵਾਨ ਹੈ ਕਮਲ ਦਾ ਮੁੰਡਾ, ਦੱਸ ਰਿਹਾ ਸੀ, ਕਹਿੰਦਾ ਭਾਈ ਸਾਡੇ ਐਸ ਨਗਰ ਦੇ ਵਿੱਚ ਅੱਜ ਤੋਂ ਛੇ ਮਹੀਨੇ ਪਹਿਲਾਂ ਜ਼ਮੀਨ ਦੀ ਕੀਮਤ ਸੱਠ ਲੱਖ ਰੁਪਇਆ ਸੀ ਕਿੱਲੇ ਦਾ, ਹੁਣ ਕਿੰਨੀ ਹੋ ਗਈ? ਤਿੰਨ ਕਰੋੜ, ਤਿੰਨ ਤੋਂ ਹੀ ਵੱਧ ਗਈ। ਅਸੀਂ ਬਹੁਤ ਚਿਰ ਦੇ ਇਹ ਰੌਲਾ ਪਾਉਂਦੇ ਆ ਰਹੇ ਹਾਂ। ਲੋਕ ਸਾਡੀਆਂ ਗੱਲਾਂ ਨੂੰ ਮਜ਼ਾਕ ਸਮਝਦੇ ਆ, ਮਖੌਲ ਉਡਾਉਂਦੇ ਆ ਵੀ ਇੰਨੀਆਂ ਮਹਿੰਗੀਆਂ ਜ਼ਮੀਨਾਂ ਨਹੀਂ ਹੋਣਗੀਆਂ। ਮੈਂ ਕਹਿੰਦਾ ਇੱਥੇ ਕੋਈ ਕੀਮਤ ਹੀ ਨਹੀਂ ਰਹਿਣੀ, ਇੰਨੀ ਬੇਸ਼ਕੀਮਤੀ ਆ ਸਾਡੀ ਪੰਜਾਬ ਦੀ ਧਰਤੀ। ਤੇ ਪੁਆਧ ਵਾਲਿਓ, ਤੁਸੀਂ ਆ ਨਾਲ ਤੁਹਾਡੇ ਪਿੰਡ ਆ ਭਾਗੋ ਮਾਜਰਾ ਆ, ਦੱਸਿਆ ਨੌਜਵਾਨ ਨੇ, ਕਹਿੰਦਾ ਬਾਈ ਦੋ ਹਜ਼ਾਰ ਦਸ ਦੇ ਵਿੱਚ ਚਾਰ ਚਾਰ ਕਰੋੜ ਦਾ ਕਿੱਲਾ ਵਿਕਿਆ ਉਦੋਂ ਲੋਕਾਂ ਦਾ, ਤੇ ਦਸ ਦੇ ਵਿੱਚ ਜਿਨ੍ਹਾਂ ਨੇ ਚਾਰ ਚਾਰ ਕਰੋੜ ਦਾ ਕਿੱਲਾ ਵੇਚਿਆ ਸੀ ਨਾ, ਤੇ ਅੱਜ ਉਹ ਆਪਣੀਆਂ ਜ਼ਮੀਨਾਂ ਤੇ ਬਣੇ ਹੋਏ ਸ਼ੋਰੂਮਾਂ ਦੇ ਵਿੱਚ, ਮੌਲਾਂ ਦੇ ਉੱਤੇ ਚੌਂਕੀਦਾਰ ਬਣੇ ਖੜੇ ਆ, ਟਿਫਨ ਲੈ ਕੇ ਕੰਮ ਕਰਨ ਜਾਂਦੇ ਆ। ਸੱਚ ਆ ਜੀ? ਦੱਸੋ ਪੁਆਧ ਵਾਲਿਓ, ਸੱਚ ਹੈ? ਇਸੇ ਕਰਕੇ ਕਹਿੰਦੇ ਆ ਕਿ ਧਰਤੀ, ਜ਼ਮੀਨ, ਇਹਦੀ ਕੋਈ ਕੀਮਤ ਨਹੀਂ, ਇਹਨੇ ਦਿਨੋਂ ਦਿਨ ਵਧਣਾ ਹੀ ਹੈ ਤੇ ਪੈਸੇ ਦੀ ਕੀਮਤ ਨੇ ਦਿਨੋਂ ਦਿਨ ਘਟਣਾ। ਬਾਈ ਇਹ ਧਰਤੀ, ਇਹ ਜ਼ਮੀਨਾਂ ਨਾ ਵੇਚੋ, ਇਹਨੂੰ ਸਾਂਭ ਕੇ ਰੱਖ ਲਓ। ਪੈਸੇ ਤਾਂ ਮੈਂ ਕਹਿੰਦਾ ਤੁਹਾਡੇ ਸਾਹਮਣੇ ਢੇਰ ਲਾ ਦੇਣਗੇ ਲਿਆ ਕੇ, ਇਹ ਇੰਨਾ ਪੈਸਾ ਵਿਛਾ ਦੇਣਗੇ। ਕਿਸੇ ਵੀ ਹਾਲਾਤਾਂ ਦੇ ਵਿੱਚ ਇਹਨਾਂ ਨੇ ਸਾਡੇ ਕੋਲੋਂ, ਪੰਜਾਬੀਆਂ ਕੋਲੋਂ ਪੰਜਾਬ ਦੀ ਜ਼ਮੀਨ ਖੋਹਣੀ ਹੈ, ਚਾਹੇ ਉਹ ਕਾਲੇ ਕਾਨੂੰਨ ਬਣਾ ਕੇ ਖੋਹਣ, ਚਾਹੇ ਉਹ ਪੈਸੇ ਦੇ ਕੀਮਤ ਨਾਲ ਸਾਡੇ ਕੋਲੋਂ ਖੋਹਣ। ਸੋ ਇੰਨੀ ਬੇਨਤੀ ਆ, ਸਾਂਭ ਲਓ। ਚਾਰ ਪੰਜ ਸਾਲ ਜਦੋਂ ਬਾਰਡਰ ਖੁੱਲ ਗਏ, ਵਾਹਗੇ ਬਾਰਡਰ ਖੁੱਲ ਗਏ, ਸੜਕਾਂ ਨਾਲ ਵਪਾਰ ਸ਼ੁਰੂ ਹੋ ਗਿਆ, ਤੁਸੀਂ ਦੇਖੋਗੇ ਪੰਜਾਬ ਦੀ ਧਰਤੀ, ਪੰਜਾਬ ਦੇ ਲੋਕਾਂ ਦਾ ਮੁੱਲ ਪੈਂਦਾ। ਸੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਇਹ ਧਰਤੀ ਤੋਂ ਮੁੱਖ ਮੋੜ ਕੇ ਨਾ ਜਾਓ, ਬੇਦਾਵਾ ਲਿਖ ਕੇ ਨਾ ਭੱਜੋ ਧਰਤੀ ਤੋਂ। ਇਹ ਧਰਤੀ ਖਾਤਰ ਆਪਾਂ ਸਦੀਆਂ ਤੋਂ ਲੈ ਕੇ ਲੜੇ ਆ, ਖੂਨ ਡੋਲਿਆ, ਸਿਰ ਲਾਏ ਆ, ਕੁਰਬਾਨੀਆਂ ਕੀਤੀਆਂ ਧਰਤੀ ਦੀ ਖਾਤਰ, ਪਰ ਅੱਜ ਬਾਹਰਲੇ ਮੁਲਕਾਂ ਨੂੰ ਆਪਣੀ ਜ਼ਮੀਨਾਂ ਨੂੰ ਵੇਚ ਵੇਚ ਭੱਜ ਰਹੇ ਹੋ। ਜਾਓ ਜੀ, ਸਦਕੇ ਜਾਓ, ਪਰ ਕਮਾਈਆਂ ਕਰਕੇ ਵਾਪਸ ਆਪਣੀ ਪੰਜਾਬ ਦੀ ਧਰਤੀ ਤੇ ਆਓ। ਔਰ ਸਾਹਮਣੇ ਮੈਂ ਇੱਕ ਕਬੱਡੀ ਕੱਪ, ਉਹ ਫ੍ਰੀ ਮੈਡੀਕਲ ਲੱਗਿਆ ਹੋਇਆ, ਇੱਕ ਬੋਰਡ ਲੱਗਿਆ ਹੋਇਆ, ਇਹ ਵੀ ਦੁੱਖ ਦੀ ਗੱਲ ਆ। ਸੇਵਾ ਬਹੁਤ ਸੋਹਣੀ ਕਰ ਰਹੇ ਹੋ ਬਾਈ, ਪਰ ਤੁਹਾਨੂੰ ਦੱਸ ਦਿੰਦਾ ਕਿ ਅੱਜ ਇੱਕੀ ਫਰਵਰੀ ਦਾ ਦਿਨ ਹੈ। ਇੱਕੀ ਫਰਵਰੀ ਇੱਕ ਇਤਿਹਾਸਕ ਦਿਨ ਹੈ।
ਇੱਕੀ ਫਰਵਰੀ ਦਾ ਦਿਨ ਸਮਰਪਿਤ ਆ ਉਹਨਾਂ ਯੋਧਿਆਂ ਨੂੰ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਨੂੰ ਬਚਾਉਣ ਦੇ ਲਈ ਹਿੱਕਾਂ ਤੇ ਗੋਲੀਆਂ ਖਾਧੀਆਂ ਸੀ, ਜੇਲ੍ਹਾਂ ਭਰੀਆਂ ਸੀ, ਆਪਣਾ ਖੂਨ ਡੋਲਿਆ ਸੀ। ਉਹ ਬੰਗਾਲੀ ਲੋਕ ਜਿਨ੍ਹਾਂ ਉੱਤੇ ਜਬਰੀ ਉਰਦੂ ਥੋਪਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਮਨਜ਼ੂਰ ਨਹੀਂ ਕੀਤਾ। ਆਪਣੀ ਬੋਲੀ ਨੂੰ ਬਚਾਉਣ ਲਈ ਆਪਣੀਆਂ ਜਾਨਾਂ ਦੇ ਦਿੱਤੀਆਂ। ਪਰ ਅਸੀਂ ਆਪਣੀ ਬੋਲੀ ਆਪਣੇ ਘਰਾਂ ਚੋਂ ਵੀ ਕੱਢਤੀ, ਦਫ਼ਤਰਾਂ ਚੋਂ ਵੀ ਗਾਇਬ ਹੋ ਗਈ, ਸੜਕਾਂ ਤੋਂ ਵੀ ਗਾਇਬ ਹੋ ਗਈ, ਸਕੂਲਾਂ ਦੇ ਵਿੱਚ ਸਾਡੀ ਬੋਲੀ ਬੋਲਣ ਤੇ ਜੁਰਮਾਨੇ ਹੁੰਦੇ ਆ। ਸੋ ਸਾਂਭ ਲਓ। ਮੈਂ ਇੱਕੋ ਹੀ ਗੱਲ ਕਹਿਣਾ ਕਿ ਪੰਜਾਬੀਓ, ਜੱਗ ਵਿੱਚ ਸਾਡੀ ਤਾਂ ਹੀ ਰਹੂ ਕਹਾਣੀ, ਜਿਉਂਦੇ ਰਹੇ ਜੇ ਸਾਡੀ ਬੋਲੀ ਤੇ ਪਾਣੀ। ਇਹ ਧਰਤੀ, ਬੋਲੀ, ਪਾਣੀ, ਇਹਨੂੰ ਸਾਂਭ ਲਓ। ਇਹ ਸੌਖੀਆਂ ਨਹੀਂ ਸਾਨੂੰ ਮਿਲੀਆਂ, ਬਹੁਤ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਸਾਡੇ ਹਿੱਸੇ ਆਈਆਂ ਨੇ। ਸੋ ਮੈਂ ਅਖੀਰ ਤੇ।